ਜੀ ਦੋਸਤੋ, Kudrat dairy farm doctor Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਕਾਫੀ ਦਿਨਾਂ ਦੇ ਬਾਅਦ ਅੱਜ ਆਪਾਂ ਫਿਰ ਲਾਈਵ ਹੋਏ ਆ, ਕਿਉਂਕਿ ਪਿਛਲੇ ਟਾਈਮ ਥੋੜੇ ਜਿਹੇ ਬਿਜੀ ਸੀਗੇ। ਸੋ ਹੁਣ ਆਪਾਂ ਜਿਹੜੀਆਂ ਵੀਡੀਓਜ਼ ਤੇ ਕੰਟੀਨਿਊ ਜਿਹੜੀਆਂ ਕਰਾਂਗੇ। ਸੋ ਬਹੁਤ ਸਾਰੇ ਭਰਾਵਾਂ ਦੇ ਫੋਨ ਵੀ ਆਉਂਦੇ ਆ, ਫੀਲਡ ਵਿੱਚ ਵੀ ਜਾਂਦੇ ਆ ਕਿ ਜਿਹੜੀਆਂ ਅੱਜ ਕੱਲ੍ਹ ਨਾ ਮੱਝਾਂ ਨੂੰ ਮੱਖੀ ਬਹੁਤ ਕੱਟਦੀ ਹੈ। ਸੋ ਤੁਸੀਂ ਵੀ ਆਪਣੇ ਮੱਝਾਂ ਗਾਵਾਂ ਦੇ ਵੇਖਿਆ ਹੋਣਾ, ਕਿਉਂਕਿ ਮੱਖੀ ਦਾ ਜਿਹੜਾ ਬਹੁਤ ਜ਼ਿਆਦਾ ਇਸ ਟਾਈਮ ਪ੍ਰਭਾਵ ਬਣਿਆ ਹੋਇਆ, ਕਿਉਂਕਿ ਆਪਾਂ ਬੜੇ ਪ੍ਰੋਡਕਟ ਵੀ ਯੂਜ਼ ਕਰਦੇ ਪਏ ਆ, ਬਟ ਜਿਹੜੀ ਮੱਖੀ ਏ ਉਹ ਮੱਖੀ ਹਟ ਨਹੀਂ ਰਹੀ। ਸੋ ਉਹਦੇ ਵਾਸਤੇ ਦੋਸਤੋ ਆਪਾਂ ਇੱਕ ਘਰੇਲੂ ਨੁਸਖਾ ਜਿਹੜਾ ਅਸੀਂ ਆਪਦੇ ਘਰੇ ਵੀ ਵਰਤਦੇ ਹਾਂ ਤੇ ਫੀਲਡ 'ਚ ਵੀ ਦੱਸਦੇ ਹਾਂ। ਸੋ ਉਹ ਨੁਸਖਾ ਤੁਸੀਂ ਵੀ ਅਪਣਾ ਕੇ ਜਿਹੜੀਆਂ ਆਪਦੇ ਫਾਰਮ ਦੇ ਵਿੱਚ ਤੁਹਾਡੇ ਮੱਖੀਆਂ ਨੇ, ਮੱਛਰ ਏ, ਸੋ ਉਹਦੇ ਨਾਲ ਸੋ ਦੋਸਤੋ ਤੁਸੀਂ ਉਹ ਜਿਹੜਾ ਮੱਖੀ ਮੱਛਰ ਭਜਾ ਸਕਦੇ ਜੇ। ਸੋ ਦੋਸਤੋ ਆਪਾਂ ਕਰਨਾ ਕੀ, ਜਿਹੜਾ ਮੈਂ ਸਮਾਨ ਦੱਸਾਂਗਾ ਨਾ ਦੋਸਤੋ, ਸੋ ਇਹ ਨਾ ਮੇਰੇ ਵੀਰ ਜੇ ਨਾ ਸਮਝ ਆਵੇ ਤੇ ਵੀਡੀਓ ਦੁਬਾਰਾ ਵੇਖ ਲਿਆ ਕਰੋ। ਕਈ ਵੀਰ ਨਾ ਫੋਨ ਕਰਕੇ ਨਾ ਪੁੱਛੀ ਜਾਂਦੇ ਰਹਿੰਦੇ ਆ ਵੀ ਕੀ ਕਰੀਏ ਕੀ ਕਰੀਏ। ਸੋ ਦੋਸਤੋ ਇਹਦੇ ਵਿੱਚ ਆਪਾਂ ਲੈਣਾ ਸੌ ਐਮ ਐਲ, ਚਾਹੇ ਲੈ ਲਓ ਮਿੱਟੀ ਦਾ ਤੇਲ, ਮਿੱਟੀ ਦਾ ਤੇਲ, ਤੇ ਜੇ ਮਿੱਟੀ ਦਾ ਤੇਲ ਆਪਣੇ ਕੋਲ ਨਹੀਂ ਹੈਗਾ ਤੇ ਡੀਜ਼ਲ ਲੈ ਲਓ ਦੋਸਤੋ। ਜੇ ਮਿੱਟੀ ਦਾ ਤੇਲ ਨਹੀਂ ਹੈਗਾ ਤੇ ਡੀਜ਼ਲ ਲੈ ਲਓ ਦੋਸਤੋ। ਸੌ ਐਮ ਐਲ ਲੈਣੀ ਆਪਾਂ ਫਰਨੈਲ, ਫਰਨੈਲ ਜਿਹੜੀ ਆਪਾਂ ਆਮ ਜਿਵੇਂ ਘਰਾਂ ਦੇ ਵਿੱਚ ਪੋਚੇ ਪੁੱਚੇ ਲਾਈਦੇ ਆ ਦੋਸਤੋ, ਜਿਹੜੀ ਆਪਾਂ ਬਾਥਰੂਮ ਦੇ ਵਿੱਚ ਯੂਜ਼ ਕਰਦੇ ਆ, ਲਿਕੁਇਡ ਫਰਨੈਲ ਹੁੰਦਾ। ਸੋ ਸੋ ਦੋਸਤੋ ਸੌ ਐਮ ਐਲ ਮਿੱਟੀ ਦਾ ਤੇਲ, ਸੌ ਐਮ ਐਲ ਦੋਸਤੋ ਆਪਾਂ ਲੈਣੀ ਹੈ ਫਰਨੈਲ। ਸੋ ਦੋਸਤੋ ਸੌ ਐਮ ਐਲ ਆਪਾਂ ਲੈਣਾ ਗੁਲਾਬ ਜਲ, ਆਮ ਹੀ ਦੁਕਾਨਾਂ ਤੋਂ, ਮਨਿਆਰੀ ਦੀਆਂ ਦੁਕਾਨਾਂ ਤੋਂ, ਕਰਿਆਨੇ ਦੀਆਂ ਦੁਕਾਨਾਂ ਤੋਂ ਆਮ ਹੀ ਆਪਾਂ ਨੂੰ ਜਿਹੜਾ ਉਹ ਮਿਲ ਜਾਂਦਾ। ਸੋ ਦੋਸਤੋ ਸੌ ਐਮ ਐਲ ਲੈਣਾ ਆਪਾਂ ਗੁਲਾਬ ਜਲ। ਸੋ ਦੋਸਤੋ ਇਹ ਇੱਕ ਆਪਾਂ ਲੈਣੀ ਹੈ ਜਿਹੜੀ ਹੁੰਦੀ ਹੈ ਲక్ష్ਮਣ ਰੇਖਾ, ਇੱਕ ਆਪਾਂ ਟਿੱਕੀ ਲੈਣੀ ਹੈ, ਇੱਕ ਟਿੱਕੀ ਆਪਾਂ ਲੈਣੀ ਜਾਂ ਇੱਕ ਉਹਨੂੰ ਕਹਿ ਲਓ ਜਿਵੇਂ ਉਹ ਗੋਲੀ ਜੀ ਹੁੰਦੀ ਦਸ ਰੁਪਏ ਦੀ ਹੁੰਦੀ ਏ ਲక్ష్ਮਣ ਰੇਖਾ ਦੀ। ਸੋ ਦੋਸਤੋ ਇਹ ਵਾਹ ਕਮਾਲ ਜਿਹੜਾ ਇਹ ਨੁਸਖਾ ਹੈ। ਸੋ ਦੋਸਤੋ ਇਹਨਾਂ ਸਾਰਿਆਂ ਨੂੰ ਇੱਕ ਲੀਟਰ ਪਾਣੀ ਦੇ ਵਿੱਚ, ਇੱਕ ਲੀਟਰ ਪਾਣੀ ਦੇ ਵਿੱਚ ਘੋਲ ਲੈਣਾ। ਸੋ ਦੋਸਤੋ ਫਿਰ ਦੁਬਾਰਾ ਸੌ ਐਮ ਐਲ ਲੈਣਾ ਆਪਾਂ ਮਿੱਟੀ ਦਾ ਤੇਲ, ਸੌ ਐਮ ਐਲ ਲੈਣੀ ਆਪਾਂ ਚਿੱਟੀ ਫਰਨੈਲ, ਚਿੱਟੀ ਲੈ ਲਓ ਕਾਲੀ ਲੈ ਲਓ ਕੋਈ ਗੱਲ ਨਹੀਂ, ਫਰਨੈਲ ਜਿਹੜੀ ਮਰਜ਼ੀ ਲੈ ਲਓ। ਸੌ ਐਮ ਐਲ ਲੈਣਾ ਆਪਾਂ ਗੁਲਾਬ ਜਲ ਤੇ ਇੱਕ ਆਪਾਂ ਲੈਣੀ ਹੈ ਟਿੱਕੀ ਲక్ష్ਮਣ ਰੇਖਾ ਦੀ। ਇੱਕ ਲੀਟਰ ਪਾਣੀ ਦੇ ਵਿੱਚ ਆਪਾਂ ਸਾਰਾ ਘੋਲ ਤਿਆਰ ਕਰ ਲੈਣਾ। ਜਦੋਂ ਇਹ ਘੋਲ, ਜੇ ਤੁਸੀਂ ਦੋ ਲੀਟਰ ਪਾਣੀ ਲੈਣਾ ਤਾਂ ਇਹ ਕੁਆਂਟੀਟੀ ਡਬਲ ਕਰ ਲਓ, ਤਿੰਨ ਲੀਟਰ ਪੰਜ ਲੀਟਰ ਦੇ ਹਿਸਾਬ ਨਾਲ ਤੁਸੀਂ ਇਹ ਜਿੰਨਾ ਮਰਜ਼ੀ ਕਰ ਸਕਦੇ ਜੇ। ਮੈਂ ਤੁਹਾਨੂੰ ਦੱਸਿਆ ਸਿਰਫ ਇੱਕ ਲੀਟਰ ਦਾ। ਸੋ ਦੋਸਤੋ ਇੱਕ ਲੀਟਰ ਲੈ ਕੇ ਜਿਹੜੇ ਜਿਹੜੇ ਆਪਾਂ ਛੋਟੇ ਛੋਟੇ ਸਪਰੇਅ ਵਾਲੇ ਪੰਪ ਜੇ ਹੁੰਦੇ ਆ, ਸੋ ਦੋਸਤੋ ਉਹਦੇ ਵਿੱਚ ਪਾ ਲੈਣਾ। ਉਹਦੇ 'ਚ ਪਾ ਕੇ ਆਪਣੇ ਐਨੀਮਲ ਦੇ ਪੂਰੇ ਘੇਰੇ ਦੇ ਉੱਤੇ ਆਪਾਂ ਪੰਪ ਨਾਲ ਸਪਰੇਅ ਮਾਰ ਦੇਣੀ ਏ।
ਜਾਂ ਜਿੱਥੇ ਖੁੱਡਾਂ ਖੱਡਾਂ ਵਿੱਚ ਮੱਛਰ ਮੱਖੀ ਵੜੀ ਏ, ਸੋ ਦੋਸਤੋ ਉੱਥੇ ਮਾਰ ਦੇਣੀ ਹੈ। ਇਹ ਤੁਸੀਂ ਲਗਾਤਾਰ ਚਾਰ ਦਿਨ ਮਾਰਨੀ ਆ ਸਪਰੇਅ ਦੋਸਤੋ, ਲਗਾਤਾਰ ਚਾਰ ਦਿਨ, ਚਾਰ ਦਿਨ ਸਪਰੇਅ ਕਰ ਦਿਓ ਤੇ ਮੇਰੇ ਹਿਸਾਬ ਦੇ ਨਾਲ ਜਿਹੜਾ ਤੁਹਾਡਾ ਪੰਦਰਾਂ ਦਿਨ ਤਾਂ ਆਰਾਮ ਨਾਲ ਹੀ ਨਾ, ਮੇਰਾ ਤਜਰਬਾ, ਪੰਦਰਾਂ ਦਿਨ ਤਾਂ ਤੁਹਾਡੇ ਆਰਾਮ ਨਾਲ ਨਿਕਲ ਜਾਣਗੇ। ਪੰਦਰਾਂ ਦਿਨਾਂ ਤੋਂ ਬਾਅਦ ਤੁਸੀਂ ਫਿਰ ਕਰ ਦਿਓ ਤੇ ਓਨੇ ਦੇਰ ਨੂੰ ਤਾਂ ਖਤਮ ਹੋ ਜਾਏਗਾ ਮੱਖੀ ਮੱਛਰ ਦਾ ਮੌਸਮ। ਸੋ ਦੋਸਤੋ, ਅੱਜ ਕੱਲ੍ਹ ਬਹੁਤ ਜ਼ਿਆਦਾ ਇਹਦਾ ਪ੍ਰਭਾਵ ਏ। ਸੋ ਦੋਸਤੋ, ਮੈਂ ਤੁਹਾਨੂੰ ਫਿਰ ਦੁਬਾਰਾ ਦੱਸ ਰਿਹਾ, ਜਿਹੜੀਆਂ ਮੱਖੀਆਂ ਨੇ, ਜਿਵੇਂ ਆ ਦੇਖੋ ਸਾਡੇ ਕਈ ਮੱਝਾਂ ਦੇ ਵੀਰ ਕਹਾਂਗਾ ਦਿਖਾ ਦਿਓ, ਆਹ ਨਿੱਕੀਆਂ ਨਿੱਕੀਆਂ ਮੱਖੀਆਂ ਜਿਹੀਆਂ ਬੈਠੀਆਂ ਹੋਈਆਂ। ਆਹ ਵੇਖੋ, ਆਹ ਮੱਛਰ ਜਿਹਾ ਨਿੱਕਾ ਨਿੱਕਾ ਝੋਟੀ ਤੇ ਬੈਠਾ ਹੋਇਆ ਸਾਰਾ। ਸੋ ਦੋਸਤੋ, ਇਹਨੂੰ ਅਸੀਂ ਅੱਜ ਇਹ ਲਿਬੜੀ ਪਈ ਹੁਣ ਇਹਨੂੰ ਅਸੀਂ ਨਵਾ ਕੇ ਮਾਰ ਦੇਣਾ। ਸੋ ਦੋਸਤੋ, ਇਹ ਤੁਸੀਂ ਫਿਰ ਦੁਬਾਰਾ ਨੁਸਖਾ ਨੋਟ ਕਰ ਲਓ। ਮਿੱਟੀ ਦਾ ਤੇਲ ਜੇ ਨਹੀਂ ਹੈਗਾ ਤੇ ਡੀਜ਼ਲ ਸੌ ਐਮ ਐਲ, ਫਰਨੈਲ ਸੌ ਐਮ ਐਲ, ਗੁਲਾਬ ਜਲ ਸੌ ਐਮ ਐਲ ਤੇ ਲక్ష్ਮਣ ਰੇਖਾ ਇੱਕ ਟਿੱਕੀ। ਇਹ ਤਾਂ ਸਾਰੀਆਂ ਨੂੰ ਇੱਕ ਲੀਟਰ ਪਾਣੀ ਚ ਘੋਲ ਕੇ ਸਪਰੇਅ ਵਾਲੇ ਪੰਪ ਚ ਪਾ ਕੇ ਜਿਹੜਾ ਛੋਟਾ ਜਿਹਾ ਹੁੰਦਾ ਸਾਰੇ ਮਾਰ ਦੇਣਾ, ਜਿਹਦੇ ਨਾਲ ਤੁਹਾਨੂੰ ਇਹ ਦਸਾਂ ਪੰਦਰਾਂ ਦਿਨਾਂ ਦੀ ਨਿਆਸਤ ਵਧੀਆ ਮਿਲ ਜੇਗੀ। ਉਸ ਤੋਂ ਅੱਗੇ ਫਿਰ ਤੁਸੀਂ ਇਸ ਤਰ੍ਹਾਂ ਦੁਬਾਰਾ ਇਹਨਾਂ ਨੂੰ ਪਾ ਕੇ ਖਤਮ ਕਰ ਸਕਦੇ ਹੋ। ਇਹ ਸੋ ਸਾਡਾ ਆਪ ਦਾ ਬਣਾਇਆ ਹੋਇਆ ਨੁਸਖਾ, ਵਰਤਿਆ ਹੋਇਆ, ਅਜਮਾਇਆ ਹੋਇਆ ਨੁਸਖਾ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ channel Kudrat dairy farm doctor Sukhchain Singh subscribe ਕਰ ਲਿਓ। ਸੋ ਦੋਸਤੋ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.